Gurdaspur ਦੇ ਕਾਹਨੂੰਵਾਨ ਦੇ ਇੱਕ ਪਿੰਡ 'ਚ ਸੋਮਵਾਰ ਵਾਪਰੀ ਦਰਦਨਾਕ ਘਟਨਾ। ਪਿੰਡ ਸਲੋਪੁਰ ਦੇ ਬਜ਼ੁਰਗ ਕਿਸਾਨ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਮਾਰ ਦਿੱਤਾ। ਅੱਸੀ ਸਾਲਾ ਬਜ਼ੁਰਗ ਕਿਸਾਨ ਜਗਤ ਸਿੰਘ ਸਵੇਰੇ ਕਰੀਬ ਗਿਆਰਾਂ ਵਜੇ ਖੇਤਾਂ 'ਚ ਕਿਸੇ ਕੰਮ ਨੂੰ ਗਿਆ ਸੀ। ਸ਼ਾਮ ਤੱਕ ਜਦੋਂ ਉਹ ਘਰ ਨਾ ਪਰਤੇ ਤਾਂ ਖੇਤਾਂ 'ਚ ਜਾ ਕੇ ਦੇਖਿਆ ਗਿਆ। ਕੁੱਤਿਆਂ ਦਾ ਇੱਕ ਝੁੰਡ ਉੱਥੋਂ ਭਜਾਇਆ ਗਿਆ ਤੇ ਦੇਖਿਆ ਕਿ ਜਗਤ ਸਿੰਘ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਖਤਮ ਕਰ ਦਿੱਤਾ ਸੀ।
ਇਹਨਾਂ ਦੀ ਆਪਣੇ ਕੁੱਤਿਆਂ ਹੱਥੋਂ ਜਿਹੜੀ ਅੱਜ ਬਹੁਤ ਬੁਰੀ ਤਰ੍ਹਾਂ ਅ, ਜਿਹੜੀ ਮੌਤ ਹੋਈ ਹੈ ਤੇ ਇਹ ਇਹ ਜਿਹੇ ਚਾਂਸ ਪਹਿਲਾਂ ਵੀ ਜਿਹੜੇ ਆ ਤਰਨ ਤਾਰਨ ਵਗੈਰਾ ਹੋਰ ਜ਼ਿਲ੍ਹਿਆਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਨੇ ਕੁੱਤਿਆਂ ਨੇ ਆਪਣੇ ਅ, ਖਾ ਕੇ ਮੌਤ ਦਾ ਆਪਣੇ ਘਾਟ ਉਤਾਰਿਆ। ਠੀਕ ਹੈ ਜੀ। ਅਸੀਂ ਗਵਰਨਮੈਂਟ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਉਪਰਾਲਾ ਕਰਕੇ ਇਹਨਾਂ ਨੂੰ ਮਰਵਾਇਆ ਜਾਵੇ।
ਇਹ ਖੇਤੀ ਦਾ ਹੀ ਕੰਮ ਕਰਦੇ ਜੀ ਤੇ ਖੇਤੀ ਦੇ ਕੰਮ 'ਚ ਹੀ ਆਪਣੇ ਪਸ਼ੂਆਂ ਵਾਸਤੇ ਪੱਠੇ ਲੈਣ ਗਏ ਆ ਤੇ ਉੱਥੇ ਇਹਨਾਂ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਤੇ ਉੱਥੇ ਇਹਨਾਂ ਦੀ ਮੌਤ ਹੋ ਗਈ ਹੈ। ਇਹ ਸਾਡੇ ਪਿੰਡ 'ਚ ਤੀਜੀ ਵਾਰਦਾਤ ਹੋ ਚੁੱਕੀ ਹੈ ਜੀ। ਪਹਿਲੇ ਵੀ ਇੱਕ ਔਰਤ ਨੂੰ ਕੁੱਤੇ ਪਏ ਸੀ, ਲੇਕਿਨ ਮੌਕੇ ਤੇ ਬੰਦੇ ਪਹੁੰਚ ਗਏ ਤੇ ਉਹਨਾਂ ਨੇ ਬਚਾ ਲਿਆ ਉਹਨੂੰ। ਫਿਰ ਬੱਚੇ ਨੂੰ ਪੈ ਗਏ, ਫਿਰ ਡੰਗਰ ਦੋ ਤਿੰਨ ਨੋਚ ਲਏ ਇਹਨਾਂ ਨੇ।
ਪਿੰਡ ਵਾਲੇ ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕਰ ਰਹੇ ਨੇ। ਉਹਨਾਂ ਦੀ ਮੰਗ ਹੈ ਕਿ ਅਵਾਰਾ ਕੁੱਤਿਆਂ ਦੇ ਇਸ ਕਹਿਰ ਨੂੰ ਰੋਕਣ ਲਈ ਕਦਮ ਚੁੱਕੇ ਜਾਣ।